ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ, ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਮਿੱਟੀ ਦੇ ਭਾਂਡੇ ਬਣਾਉਣ ਦਾ ਕੰਮ ਜਾਂ ਮਿੱਟੀ ਦੇ ਦੀਵੇ ਬਣਾਉਣ ਦਾ ਕੰਮ ਬਿਜਲੀ ਉਤਪਾਦਾਂ ਕਾਰਨ ਅੱਜ ਖਤਮ ਹੋ ਗਿਆ ਹੈ। ਸਤੰਬਰ ਅਕਤੂਬਰ ਮਹੀਨੇ ਦੇ ਵਿੱਚ diwali ਵਾਲੇ ਦਿਨਾਂ ਦੇ ਵਿੱਚ ਮਿੱਟੀ ਦੇ ਦੀਵੇ ਦਾ ਕੰਮ ਬਹੁਤ ਹੀ ਜ਼ੋਰਾਂ ਸ਼ੋਰਾਂ ਤੇ ਚੱਲਦਾ ਸੀ, ਪਰ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਲੋਕ ਦੂਜਿਆਂ ਦੇ ਘਰਾਂ ਦੇ ਵਿੱਚ ਰੋਸ਼ਨੀ ਕਰਦੇ ਸਨ, ਅੱਜ ਉਹਨਾਂ ਦੇ ਘਰਾਂ ਦੇ ਵਿੱਚ ਹਨੇਰਾ ਹੋ ਗਿਆ ਹੈ। ਮਿੱਟੀ ਦੇ ਭਾਂਡੇ ਬਣਾਉਣ ਵਾਲੇ ਕਾਰੀਗਰ ਜਦੋਂ ਧਰਮਪਾਲ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਉਹ ਪਿਛਲੇ 50 ਸਾਲਾਂ ਤੋਂ ਇਹ ਕੰਮ ਕਰ ਰਹੇ ਹਨ, ਪਰ ਇਸ ਕੰਮ ਵਿੱਚ ਅੱਜ ਦੇ ਸਮੇਂ ਦੇ ਵਿੱਚ ਰੋਜ਼ਗਾਰ ਨਹੀਂ ਦੇਖਿਆ ਜਾ ਸਕਦਾ। ਸਿਰਫ ਤੇ ਸਿਰਫ ਜੱਦੀ ਪੁਸ਼ਤੀ ਕੰਮ ਹੋਣ ਕਰਕੇ ਉਹ ਇਹ ਕੰਮ ਕਰ ਰਹੇ ਹਨ ਤੇ 30 ਕਿਲੋਮੀਟਰ ਦੂਰ ਤੋਂ ਜਾ ਕੇ ਮਿੱਟੀ ਲਿਆ ਰਹੇ ਹਨ। ਧਰਮਪਾਲ ਨੇ ਦੱਸਿਆ ਕਿ ਚੀਨੀ ਦੀਵਿਆਂ ਕਾਰਨ ਬਿਜਲੀ ਦੀਆਂ ਲੜੀਆਂ ਨੇ ਕਾਰੋਬਾਰ ਦਾ ਲੱਕ ਤੋੜ ਕੇ ਰੱਖ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਇਸ ਰੋਜ਼ਗਾਰ ਵਿੱਚ ਰੋਜ਼ੀ ਰੋਟੀ ਕਮਾਉਣ ਦੀ ਉਮੀਦ ਨਹੀਂ ਰਹੀ ਹੁਣ, ਪਰ ਜੱਦੀ ਪੁਸ਼ਤੀ ਕੰਮ ਜਾਰੀ ਰੱਖਣ ਲਈ ਉਹ 30 ਕਿਲੋਮੀਟਰ ਦੂਰ ਤੋਂ ਮਿੱਟੀ ਲਿਆ ਕੇ ਮਿੱਟੀ ਨਾਲ ਮਿੱਟੀ ਹੋ ਰਹੇ ਹਨ। ਪਹਿਲਾਂ ਪਿੰਡਾਂ ਦੇ ਮੇਲਿਆਂ ਤੇ ਬਾਜ਼ਾਰਾਂ ਵਿੱਚ ਮਿੱਟੀ ਦੇ ਭਾਂਡੇ ਵੇਚੇ ਜਾਂਦੇ ਸਨ, ਪਰ ਹੁਣ ਉਹਨਾਂ ਦੀ ਥਾਂ ਚੀਨੀ ਦੇ ਬਣੇ ਸਮਾਨ ਨੇ ਲੈ ਲਿਆ ਹੈ। ਇਹਨਾਂ ਹਾਲਾਤਾਂ 'ਚ ਹੌਲੀ-ਹੌਲੀ ਮਿੱਟੀ ਦਾ ਕੰਮ ਕਰਨ ਵਾਲੇ ਲੋਕਾਂ ਦਾ ਕਾਰੋਬਾਰ ਬੰਦ ਹੋਣ ਦੇ ਕੰਢੇ ਪਹੁੰਚ ਗਿਆ ਹੈ।
ਤੁਸੀਂ ਅੱਜ diwali ਦਾ ਤਿਆਰੀਆਂ ਕਰ ਰਹੇ ਹੋ ਜੀ?
ਹਾਂਜੀ।
ਤੇ ਕਿੰਨੇ ਸਾਲ ਹੋ ਗਏ ਵੀਰੇ ਕੰਮ ਕਰਦਿਆਂ ਨੂੰ?
ਵੀਰੇ, ਘੱਟੋ ਘੱਟ ਮੈਨੂੰ 50 ਸਾਲ ਤਾਂ ਮੈਨੂੰ ਹੋ ਗਏ ਕੰਮ ਕਰਦੇ ਨੂੰ।
ਅੱਛਾ ਜੀ। ਇਹ ਕਿੰਨੇ ਦਿਨ ਲੱਗ ਜਾਂਦੇ ਇੱਕ ਦੀਵੇ ਨੂੰ ਮਤਲਬ ਕਿ ਪੱਕਣ ਦੇ ਵਿੱਚ?
ਇਹ ਘੱਟੋ ਘੱਟ ਬਾਬੂ ਜੀ ਹਫ਼ਤੇ 'ਚ ਤਿਆਰ ਹੁੰਦਾ ਜਾ ਕੇ ਪੱਕਦਾ, ਸੁੱਕੇਗਾ, ਫਿਰ ਇਕੱਠੇ ਹੋ ਜਾਣਗੇ ਕੋਈ 10,000 ਦੀਵਾ, ਫਿਰ ਪਕਾਵਾਂਗੇ ਇਹਨਾਂ ਨੂੰ।
ਤੇ ਇਹ ਮਿੱਟੀ ਵਗੈਰਾ ਫਿਰ ਕਿੱਥੋਂ ਲਿਆਉਂਦੇ ਹੋ ਤੁਸੀਂ?
ਇਹ ਮਿੱਟੀ ਵੀਰ ਜੀ ਘੁਬਾਵੇ ਆਉਂਦੀ ਹੈ।
ਘੁਬਾਏ ਤੋਂ?
ਹਾਂਜੀ, ਆਪਣੀ ਮਿੱਟੀ ਖਰਾਬ ਹੋ ਚੁੱਕੀ ਹੈ, ਤਾਂ ਸੇਮ ਦੀ ਮਿੱਟੀ ਆਪਣੀ ਮਿੱਟੀ ਕੰਮ ਨਹੀਂ ਦਿੰਦੀ।
ਇਹ ਫਿਰ ਮਿੱਟੀ ਮੁੱਲ ਲਿਆ ਕੇ ਆਉਂਦੇ ਹੋ ਵੀਰੇ?
ਹਾਂਜੀ, ਮਿੱਟੀ ਮੁੱਲ।
ਕੀ ਰੇਟ ਮਿਲਦੀ ਤੁਹਾਨੂੰ?
6000 ਰੁਪਏ ਦੀ ਟਰਾਲੀ ਆਉਂਦੀ ਵੀਰ ਜੀ।
ਫਿਰ ਉਸ ਵਾਰ ਮਿੱਟੀ ਦੇ ਵਿੱਚ ਕੋਈ ਚੀਜ਼ ਵੀ ਮਿਕਸ ਕਰਨੀ ਪੈਂਦੀ ਹੈ ਕਿ ਸਿੱਧਾ ਉਵੇਂ ਹੀ ਪਾਣੀ?
ਨਹੀਂ, ਫਿਰ ਲੱਕੜਾਂ ਦੇ ਬੂਰੇ ਨਾਲ ਪਕਾਉਣੀ ਪੈਂਦੀ ਹੈ। ਲੱਕੜਾਂ ਦਾ ਬੂਰਾ ਹੋ ਗਿਆ, ਇਹ ਚਾਵਲਾਂ ਦਾ ਜਿਹੜਾ ਖਾਲੀ ਛਿੱਲਰ ਆਉਂਦਾ ਇਹ ਪੈਂਦਾ, ਥਾਪੀਆਂ ਪੈਂਦੀਆਂ, ਤਾਂ ਜਾ ਕੇ ਪੱਕਦਾ।
ਕੋਈ ਸਰਕਾਰ ਵੱਲੋਂ ਵੀ ਮਦਦ ਦਿੱਤੀ ਜਾਂਦੀ ਤੁਹਾਨੂੰ ਇਹਨਾਂ ਚੀਜ਼ਾਂ ਨੂੰ ਲੈ ਕੇ, ਜਿਵੇਂ ਮੇਕ ਇਨ ਇੰਡੀਆ ਦਾ?
ਸਾਨੂੰ ਕੋਈ ਅੱਜ ਤੱਕ ਮਦਦ ਨਹੀਂ ਮਿਲੀ ਸਰਕਾਰ ਤੱਕ। ਪਿੱਛੇ ਜੇ ਆਏ ਸੀਗੇ ਵੀ ਚੱਕ ਮਿਲਣਗੇ, ਉਹ ਫਿਰ ਕਹਿੰਦੇ ਪਹਿਲਾਂ 6000 ਰੁਪਈਆ ਦਿਓ ਤੇ ਚੱਕ ਲੈ ਜਾਓ, ਉਹਦਾ ਫਿਰ ਕੀ ਫਾਇਦਾ।
ਠੀਕ ਹੈ, ਧੰਨਵਾਦ।
ਕਾਰੀਗਰ ਧਰਮਪਾਲ ਦੀ ਮਦਦ ਕਰ ਰਹੀ ਉਹਨਾਂ ਦੀ ਮਾਤਾ ਰਾਮਕਲਾ ਦੇਵੀ ਦਾ ਕਹਿਣਾ ਹੈ ਕਿ ਉਹ ਕਈ ਸਾਲਾਂ ਤੋਂ ਇਸ ਕਾਰੋਬਾਰ ਵਿੱਚ ਆਪਣੇ ਪੁੱਤਰ ਦਾ ਸਾਥ ਦੇ ਰਹੇ ਹਨ। ਉਹਨਾਂ ਨੇ ਕਿਹਾ ਕਿ ਆਉਣ ਵਾਲੀ ਪੀੜ੍ਹੀ ਇਸ ਧੰਦੇ ਵਿੱਚ ਹੱਥ ਪਾਉਣ ਤੋਂ ਝਿਜਕ ਰਹੀ ਹੈ, ਕਿਉਂਕਿ ਦੀਵੇ ਬਣਾਉਣ ਤੋਂ ਲੈ ਕੇ ਪਕਾਉਣ ਤੱਕ 20 ਤੋਂ 25 ਦਿਨ ਲੱਗ ਜਾਂਦੇ ਹਨ, ਫਿਰ ਵੀ ਉਹਨਾਂ ਨੂੰ ਸਹੀ ਕੀਮਤ ਨਹੀਂ ਮਿਲਦੀ ਹੈ।
ਇਹ ਤੁਸੀਂ diwali ਦੀਆਂ ਤਿਆਰੀਆਂ ਕਰਦੇ ਪਏ ਹੋ ਜੀ?
हाँ, diwali की तैयारी कर रहे हैं।
ਅੱਛਾ, ਕਿੰਨੇ ਸਾਲ ਹੋ ਗਏ ਤੁਹਾਨੂੰ ਮਾਤਾ ਜੀ ਇਹ ਕੰਮ ਕਰਦਿਆਂ ਨੂੰ?
मैं तो बेटा बण्या बणाया लियाऊँ हूँ, मैं तो रंग रंग करूँ हूँ बस।
ਵੀ ਦੀਵੇ ਬਣੇ ਬਣਾਏ ਲਿਆਂਦੇ ਮਿੱਟੀ ਦੇ?
हो गया। हाँ।
ਅੱਛਾ, ਵੀ ਇਹਨਾਂ ਦੀ ਆਵਦੀ ਕਲਾਕਾਰੀ ਕਰਦੇ ਹੋ ਤੁਸੀਂ ਇਹਦੇ ਤੇ?
हाँ।
ਤੇ ਕਿੰਨਾ ਕੁ ਖਰਚਾ ਆ ਜਾਂਦਾ ਇਹਦੇ ਤੇ ਜੀ?
मैं तो इब खर्चा खुर्चा को तो मन्नै के पतो, बेच लियूँ हूँ, कोई बच गयो सामान तो भाई चल बच गयो सामान, जे सारा बिक गया तो फिर बचत हो जाए कोई।
ਤੇ ਕਿੰਨੀ ਕੁ ਦੇਰ ਹੋ ਗਈ ਮਾਤਾ ਜੀ ਤੁਹਾਨੂੰ ਆਹ ਸਾਰਾ ਰੰਗ ਰੋਗਨ ਦਾ ਇਹ ਕੰਮ ਕਰਦੇ ਨੂੰ?
ਵਾਧੂ ਸਾਲ ਹੋ ਗਿਆ ਬੇਟਾ।
ਅੱਛਾ।
ਵਾਧੂ ਸਾਲ ਹੋ ਗਿਆ।
ਕੋਈ ਪ੍ਰੋਫਿਟ ਪ੍ਰੂਫਿਟ, ਕੋਈ ਫਾਇਦਾ ਹੁੰਦਾ ਜੀ ਇਹਦੇ 'ਚ?
ਹੈ तो न्यू तो माड़ो मोटो थाने पतो फायदा खातर ही डोलां। हाँ, हुआ है बेटा। हाँ, बेचां हाँ जद फायदो तो हुआ ही सै।
ਫਾਜ਼ਿਲਕਾ ਤੋਂ ਰਿਤਿਸ਼ ਕੁੱਕੜ ਦੀ ਰਿਪੋਰਟ, Punjabi Jagran.